ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ ਵੀ ਤੁਹਾਡੇ ਸਰੀਰ 'ਚ ਰੋਗ ਨੇ, ਇਹ ਕਿਹੜੇ ਕਿਹੜੇ ਰੋਗ ਨੇ, ਤੁਸੀਂ ਆਪ ਦੱਸੋ।
ਇੱਕ ਤਾਂ ਮੇਰੇ ਦੋ ਸਟੰਟ ਪਏ ਆ ਜੀ। ਇੱਕ ਮੈਨੂੰ ਇਹ ਨਹੀਂ ਸਮਝ ਆਉਂਦੀ, ਨਾ ਮੈਂ ਕਦੇ ਮਿੱਠਾ ਖਾਧਾ, ਨਾ ਮੈਂ ਕਦੇ ਕਿਸੇ ਨਾਲ ਮਿੱਠਾ ਬੋਲਿਆ, ਇਹ ਸਾਲੀ ਸ਼ੂਗਰ ਪਤਾ ਨਹੀਂ ਕਿੱਥੋਂ ਦੀ ਹੋ ਗਈ ਹੈ ਜੀ।
ਹੱਸ ਕੇ ਕਹਿ ਰਹੇ ਹੋ। ਅੱਛਾ।
ਬੀਪੀ, ਆਪਣੇ ਵੇਟਰਾਂ ਨੂੰ ਗਾਲਾਂ ਕੱਢ ਕੱਢ ਕੇ, ਉਹ ਸਾਲੇ ਉੱਥੇ ਕੱਪੜਾ ਮਾਰੋ, ਗਾਹਕ ਬੈਠੇ ਉੱਥੇ, ਰੋਟੀ ਦਿਓ ਉਧਰ, ਇਹ ਪਾਣੀ ਦਿਓ, ਇਹਨਾਂ ਨੇ ਮੈਨੂੰ ਬੀਪੀ ਕਰਤਾ।
ਹੈ।
ਬੀਪੀ ਵੀ, ਸ਼ੂਗਰ ਵੀ, ਉਹ ਤੋਂ ਬਾਅਦ ਸਰਵਾਈਕਲ ਵੀ ਆ ਮੈਨੂੰ। ਆ ਮੇਰੀ ਗਰਦਨ ਇੱਥੇ ਤੱਕ ਹੀ ਰਹਿੰਦੀ ਆ, ਐ ਨਹੀਂ ਹੁੰਦੀ, ਹਾਂ ਦੁਖਦੀ ਰਹਿੰਦੀ ਹੈ,
ਓਕੇ। ਅੱਛਾ। ਓਕੇ।
ਕਦੇ ਕਦੇ ਕਬਜ਼ ਵੀ ਹੋਣ ਲੱਗ ਜਾਂਦੀ ਹੈ।
ਓਕੇ।
ਹੂੰ ਪਰ ਇਹ ਹੈ ਕਿ ਮੈਂ ਨਾ ਤਾਂ ਮੈਂ ਕਦੇ ਆਪਣੇ ਦਿਮਾਗ 'ਚ ਲੈ ਕੇ ਆਂਦਾ ਕਿ ਮੈਨੂੰ ਸ਼ੂਗਰ ਹੈ, ਨਾ ਕਦੇ ਬੀਪੀ ਮੈਂ ਸੋਚਿਆ, ਨਾ ਮੈਂ ਕਦੇ ਜ਼ਿੰਦਗੀ 'ਚ ਇਹ ਸੋਚਿਆ ਮੇਰੇ ਸਟੰਟ ਪਏ ਆ।
ਓਕੇ। ਹੂੰ। ਹੂੰ।
ਇਹ ਤਾਂ ਤੁਸੀਂ ਜਿੰਨਾ ਗਹਿਰਾਈ 'ਚ ਜਾਈ ਜਾਓਗੇ।
ਅੱਛਾ। ਹੂੰ।
ਹੁਣ ਇਹਨਾਂ ਬਿਮਾਰੀਆਂ ਤੋਂ ਬਚਣ ਵਾਸਤੇ
ਹੂੰ।
ਬੜੀ ਵਧੀਆ ਗੱਲ ਹੈ ਇਹ, ਇਹ ਲੋਕਾਂ ਨੂੰ ਇੱਕ ਬਹੁਤ ਚੰਗਾ ਸੰਦੇਸ਼ ਦੇਵੇਗੀ।
ਦੱਸੋ। Please please.
ਇੱਕ ਦਿਨ ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਚਾਰ ਗੋਲੀਆਂ ਸਵੇਰੇ ਖਾਂਦਾ, ਤਿੰਨ ਗੋਲੀਆਂ ਰਾਤ ਨੂੰ ਖਾਂਦਾ।
ਹੂੰ। ਓਕੇ।
ਇੱਕ ਦਿਨ ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਡਾਕਟਰ ਸਾਹਿਬ ਮੇਰੇ ਕੋਲ ਸਾਰਾ ਕੁਝ ਹੈ, ਵਧੀਆ ਮੇਰਾ ਘਰ ਹੈ, ਵਧੀਆ ਮੇਰੇ ਕੋਲ ਗੱਡੀ ਹੈ, ਦੋ ਮੇਰੇ ਪਿਆਰੇ ਪਿਆਰੇ ਬੱਚੇ ਨੇ, ਮੇਰੀ ਵਧੀਆ ਵਾਈਫ ਹੈ, ਉਹਦੀ ਆਪਣਾ ਨੇਚਰ ਬਹੁਤ ਅੱਛੀ ਹੈ, ਪਰ ਮੈਂ ਨਾ ਖੁਸ਼ ਨਹੀਂ ਰਹਿੰਦਾ, ਮੈਂ ਨਾ ਹੱਸਦਾ ਨਹੀਂ ਆ।
ਹੂੰ। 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 ਹੂੰ।
ਐਵੇਂ ਕਰੋ, ਇੱਕ ਗੋਲੀ ਨਾ ਉਹਦੀ ਵੀ ਲਿਖ ਦਿਓ ਕਿ ਮੈਂ ਹੱਸਿਆ ਕਰਾਂ।
ਓਕੇ।
ਉਹ ਮੈਨੂੰ ਕਹਿੰਦੇ ਵੀ ਇਹਦੀ ਕੋਈ ਗੋਲੀ ਨਹੀਂ ਬਣੀ ਅੱਜ ਤੱਕ।
ਨਹੀਂ ਹੈਗੀ।
ਮੈਂ ਕਿਹਾ ਅੱਛਾ ਜੀ।
ਅੱਛਾ।
ਤੇ ਮੈਂ ਕਿਹਾ ਜੀ ਫਿਰ ਮੈਂ ਆਪਣੇ ਆਪ ਨੂੰ ਖੁਸ਼ ਕਿਵੇਂ ਰੱਖਾਂਗਾ? ਉਹ ਕਹਿੰਦੇ ਤੂੰ ਲੋਕਾਂ ਨੂੰ ਖੁਸ਼ ਰੱਖਿਆ ਕਰ, ਦੇਖੀ ਤੈਨੂੰ ਕਿੰਨੀ ਖੁਸ਼ੀ ਮਿਲਣੀ ਹੈ।
ਓਕੇ। ਹੂੰ।
ਉਸ ਤੋਂ ਬਾਅਦ 'ਚੋਂ ਜੀ ਫਿਰ ਆਪਾਂ ਨੇ ਬਣਾਈ ਆਪਣੇ ਢਾਬੇ ਤੇ ਸਟੇਜ। ਮੇਰੇ ਢਾਬੇ ਤੇ ਸਟੇਜ ਬਣੀ ਹੋਈ ਹੈ ਤੇ ਉੱਥੇ ਬਰਥਡੇ ਸੈਲੀਬ੍ਰੇਟ ਹੁੰਦੇ ਨੇ, ਤੇ ਉੱਥੇ ਫਿਰ ਮੈਂ ਲੋਕਾਂ ਦੇ ਵਿੱਚ ਰੋਜ਼ ਨੱਚਦਾ ਆ।
ਓਕੇ। ਅੱਛਾ। ਪਰਫਾਰਮ ਕਰਦੇ ਹੋ?
ਹਾਂਜੀ ਹਾਂਜੀ, ਰੋਜ਼ ਪਰਫਾਰਮੈਂਸ ਦਿੰਦਾ। ਰਾਤ ਨੂੰ ਮੈਂ ਪਸੀਨੋ ਪਸੀਨੀ ਹੋ ਜਾਂਦਾ, ਮੈਨੂੰ ਮੈਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਨੂੰ ਸ਼ੂਗਰ ਵੀ ਹੈ, ਬੀਪੀ ਵੀ ਹੈ।
ਅੱਛਾ।
ਜਦੋਂ ਲੋਕੀ ਸਾਡੇ ਨਾਲ ਆ ਕੇ ਨੱਚਦੇ ਨੇ, ਉਹੀ ਅਸਲੀ ਦਵਾਈ ਹੈ।
ਹਾਂ। ਕਿਆ ਬਾਤ ਹੈ ਜੀ।
ਹੱਸੋਗੇ ਤੇ ਸਾਰਾ ਜੱਗ ਨਾਲ ਹੱਸੇਗਾ, ਰੋਵੋਗੇ ਇਕੱਲੇ ਜੱਗ ਦੂਰ ਨੱਸੇਗਾ। ਹਾਸੀ ਬਿਨਾਂ ਖੁਸ਼ੀ ਕਦੇ ਆ ਨਹੀਂ ਸਕਦੀ, ਦੁੱਖ ਭੈੜੀ ਦੁਨੀਆ ਵੰਡਾ ਨਹੀਂ ਸਕਦੀ। ਛੱਡ ਰੋਣ ਦੇ ਬਹਾਨੇ, ਵੰਡ ਖੁਸ਼ੀ ਦੇ ਖਜ਼ਾਨੇ। ਅੱਖਾਂ ਵਿੱਚ ਰੱਖਣਾ ਸਰੂਰ ਚਾਹੀਦਾ, ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ, ਦੁੱਖ ਹੋਵੇ ਦੱਸਣਾ ਜ਼ਰੂਰ ਚਾਹੀਦਾ। ਰੁੱਤ ਮਸਤਾਨੀ ਵਿੱਚ ਚੜ੍ਹਦੀ ਜਵਾਨੀ ਵਿੱਚ ਕਿਸੇ ਨਾਲ ਫਸਣਾ ਜ਼ਰੂਰ ਚਾਹੀਦਾ।
ਫਸੇ ਹੋ ਫਿਰ ਕਿਸੇ ਨਾਲ ਕਦੇ?
ਉਹ ਨਹੀਂ ਨਹੀਂ, ਭਾਵੇਂ ਰੱਬ ਨਾਲ ਫਸ ਜਾਓ, ਜਿਹਦੇ ਮਰਜ਼ੀ ਫਸ ਜਾਓ, ਫਸੋ ਜ਼ਰੂਰ ਕਿਸੇ ਨਾਲ।